ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ ਬੀਕੇਐਮਯੂ। ਅੱਜ ਅਸੀਂ ਖੜੇ ਹਾਂ ਇਸ ਟਾਈਮ Rajpura ਬਿਜਲੀ ਬੋਰਡ ਦੇ ਵਿੱਚ, ਕਿਉਂਕਿ ਵੱਖ-ਵੱਖ ਪਿੰਡਾਂ ਦੇ ਵਿੱਚ, ਰਾਜਪੁਰੇ ਡਿਵੀਜ਼ਨ ਦੇ ਜਿੰਨੇ ਪਿੰਡ ਨੇ, ਉੱਥੇ ਪ੍ਰੀਪੇਡ ਮੀਟਰ ਲਾਏ ਜਾ ਰਹੇ ਨੇ, ਜਿਹੜੇ ਚਿੱਪ ਵਾਲੇ ਮੀਟਰ ਕਹਿੰਦੇ ਆਪਾਂ। ਜੋ ਇਹ ਮੀਟਰ ਲਾਏ ਜਾ ਰਹੇ ਨੇ, ਸਰਾਸਰ ਨਜਾਇਜ਼ ਨੇ, ਕਿਉਂਕਿ ਇਹਦਾ ਜਿਹੜਾ ਬਿੱਲ ਹੈ, ਉਹ ਜਿੱਦਾਂ ਅਸੀਂ ਕਾਰਡ ਦੇ ਵਿੱਚ ਪੈਸੇ ਪਵਾਉਂਦੇ ਹਾਂ ਫੋਨ ਦੇ ਵਿੱਚ, ਉਹ ਚੀਜ਼ ਹੋਣੀ ਹੈ। ਜਿੱਦਣ ਤੁਹਾਡੇ ਪੈਸੇ ਮੁੱਕੇ, ਤੁਹਾਡੀ ਬਿਜਲੀ ਬੰਦ ਹੈ, ਚਾਹੇ ਰਾਤ ਨੂੰ ਮੁੱਕ ਜਾਣ, ਜਦੋਂ ਵੀ, ਤਾਂ ਯੂਨਿਟ ਦਾ ਵੀ ਫਰਕ ਹੈ। ਇਹਦੇ ਕਰਕੇ ਅਸੀਂ ਅੱਜ ਆਪਣੀ ਸਾਰੀ ਟੀਮ ਨਾਲ, ਬਲਕਾਰ ਸਿੰਘ ਬੈਂਸ ਜੀ ਖੜੇ ਨੇ ਮੇਰੇ ਨਾਲ, ਸੂਬਾ ਸਕੱਤਰ ਨੇ, ਬੂਟਾ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਨੇ, ਬਾਕੀ ਲੱਖਾ ਸਿੰਘ ਜੀ ਲੰਬੜਦਾਰ, ਸਵਰਨ ਸਿੰਘ ਜੀ, ਆਤਮਾ ਸਿੰਘ ਜੀ, ਬਾਬਾ ਜੀ ਇੱਧਰ, ਬਾਈ ਜੱਸੀ ਜੀ, ਉਹ ਤੋਂ ਬਾਅਦ ਬਲਵਿੰਦਰ ਜੀ, ਸਾਰੇ ਵੀਰ ਖੜੇ ਨੇ, ਜੱਜ ਜੀ ਹੋ ਗਏ ਸਾਡੇ। ਆਪਣਾ ਕਾਰਨ ਕੀ ਹੈ? ਜੋ ਇਹਨਾਂ ਸਰਕਾਰਾਂ ਨੇ ਉਹੀ ਕਾਰਪੋਰੇਟ ਪਰਿਵਾਰਾਂ ਦੇ ਹੱਥ ਦੇ ਵਿੱਚ ਪੰਜਾਬ ਦੇਣ ਵਾਲੀ ਗੱਲ ਕਰੀ ਹੋਈ ਹੈ, ਅਸੀਂ ਇਹਦਾ ਵਿਰੋਧ ਕਰਦੇ ਹਾਂ, ਕਿਉਂਕਿ ਕੱਲ ਕੋਟਲੇ ਪਿੰਡ, ਆਪਣਾ ਪਟੇੜੀ ਪਿੰਡ ਦੇ ਵਿੱਚ ਕੋਟਲੇ ਦੇ ਨਾਲ ਹੈ, ਉੱਥੇ ਮੀਟਰ ਲਾਣ ਗਏ ਸੀਗੇ, ਉੱਥੇ ਉਹਨਾਂ ਨੂੰ ਰੋਕਿਆ ਗਿਆ, ਕਿਉਂਕਿ ਰੋਕਣਾ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀਰੇ, ਜਿਹੜੇ ਪਿੰਡ 'ਚ ਵੀ ਇਹ ਜਾਂਦੇ ਨੇ ਬਿਜਲੀ ਮੁਲਾਜ਼ਮ, ਕੋਈ ਵੀ ਜਾਂਦਾ ਹੈ, ਉਹਨਾਂ ਨੂੰ ਇਹ ਮੀਟਰ ਨਾ ਲੱਗਣ ਦਿਓ। ਜੇ ਅੱਜ ਅਸੀਂ ਲੱਗਣ ਦੇ ਤੇ ਕੱਲ ਨੂੰ ਪਛਤਾਵਾਂਗੇ। ਅਸੀਂ ਪਹਿਲਾਂ ਵੀ ਮੰਗ ਪੱਤਰ ਦਿਆ ਸੀਗਾ, ਐਸਡੀਐਮ ਸਾਹਿਬ ਨੂੰ ਵੀ ਇਹਦੇ ਬਾਰੇ ਅਸੀਂ ਕਿਹਾ ਸੀਗਾ। ਅੱਜ ਐਕਸੀਅਨ ਸਾਹਿਬ ਨੂੰ ਮਿਲਣ ਆਏ ਆ ਵੀ ਜੇ ਮ- ਮੁਲਾਜ਼ਮ ਜਿਹੜੇ ਪਿੰਡਾਂ ਦੇ ਵਿੱਚ ਇਹ ਪ੍ਰੀਪੇਡ ਮੀਟਰ ਲਾਣ ਜਾਣਗੇ ਚਿੱਪ ਵਾਲੇ, ਕੋਈ ਉੱਨੀ ਇੱਕੀ ਹੁੰਦੀ ਆ ਤਾਂ ਉਹ ਆਪ ਜ਼ਿੰਮੇਵਾਰ ਹੋਣਗੇ। ਅਸੀਂ ਕਹਿੰਦੇ ਹਾਂ ਮੀਟਰ ਲਾਓ, ਸਰਕਾਰ ਨੂੰ ਸਾਨੂੰ ਕੋਈ ਦਿੱਕਤ ਨਹੀਂ, ਪਰ ਜਿਹੜੇ ਪਹਿਲਾਂ ਮੀਟਰ ਲੱਗਦੇ ਸੀਗੇ ਉਹ ਮੀਟਰ ਲਾਓ, ਜਿਸ 'ਚ ਬਿੱਲ ਵੀ ਸਹੀ ਆਂਦਾ, ਸਾਰਾ ਕੁਝ ਹੈ। ਪਰ ਜਿਹੜੇ ਪ੍ਰੀਪੇਡ ਮੀਟਰ ਲਾ ਕੇ ਤੁਸੀਂ ਜਿਹੜੇ ਲੋਕਾਂ ਦੀ ਲੁੱਟ ਕਰਨਾ ਚਾਹੁੰਦੇ ਆ, ਉਹਨੂੰ ਅਸੀਂ ਬੰਦ ਕਰਾਣੀ ਹੈ ਤੇ ਕਰਾਵਾਂਗੇ, ਕਿਉਂਕਿ ਅਸੀਂ ਸਾਰੀ ਜਥੇਬੰਦੀ ਵੱਲੋਂ ਅੱਜ ਆਏ ਆ ਮੰਗ ਪੱਤਰ ਦੇਣ। ਆਹ ਮੰਗ ਪੱਤਰ ਐਕਸੀਅਨ ਸਾਹਿਬ ਨੂੰ ਜੋ ਅਸੀਂ ਦੇਣਾ ਹੈਗਾ, ਮੰਗ ਪੱਤਰ ਦੇ ਕੇ ਉਹ ਤੋਂ ਬਾਅਦ ਜੇ ਫੇਰ ਵੀ ਇਹ ਨਹੀਂ ਆਪਣਾ ਇਹ ਗੱਲ ਤੇ ਕੋਈ ਅਸਰ ਕਰਦੇ ਹੈਗੇ, ਤਾਂ ਆਪ ਜ਼ਿੰਮੇਵਾਰ ਹੋਣਗੇ। ਮੈਂ ਤਾਂ ਆਹੀ ਕਹੂੰਗਾ ਵੀਰੋ, ਜਾਗੋ, ਕਿਸੇ ਵੀ ਪਿੰਡ 'ਚ ਜਾਂਦੇ ਆ ਤਾਂ ਸਾਡੀ ਜਥੇਬੰਦੀ ਤੁਹਾਡੇ ਨਾਲ ਹਰ ਟਾਈਮ ਹਾਜ਼ਰ ਹੈ। ਪਟਿਆਲੇ 'ਚ, ਰਾਜਪੁਰੇ 'ਚ, ਕਿਤੇ ਵੀ ਆਪਣਾ ਸ- ਬਸੰਤਪੁਰਾ, ਸਰਹੰਦ, ਇਹ ਮੀਟਰਾਂ ਨੂੰ ਰੋਕੋ। ਕਿਤੇ ਜ਼ਰੂਰਤ ਹੈ ਤਾਂ ਅਸੀਂ ਤੁਹਾਡੇ ਵਾਸਤੇ ਹਰ ਟਾਈਮ ਹਾਜ਼ਰ ਹੈ। ਹਰ ਇੱਕ ਜ਼ਿਲ੍ਹੇ ਦੇ ਵਿੱਚ ਸਾਡੇ ਬੰਦੇ ਬੈਠੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।